Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਾਰਤ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਵੱਲੋਂ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ ਗਈ ਸੀ, ਉਸ ਦੇ ਰੋਸ ਵਜੋਂ ਦਲਿਤ ਸਮਾਜ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਬਟਾਲਾ ਗਾਂਧੀ ਚੌਂਕ ਵਿੱਚ ਧਰਨਾ ਮੁਜ਼ਾਹਰਾ ਕਰਦੇ ਹੋਏ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ। ਉਹਨਾਂ ਵੱਲੋਂ ਐਸਡੀਐਮ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਗੱਲਬਾਤ ਕਰਦਿਆਂ ਨਵੀਂ ਉਡਾਨ ਵੈਲਫੇਅਰ ਸੁਸਾਇਟੀ ਦੇ ਰਮੇਸ਼ ਕੁਮਾਰ ਅਤੇ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਨੇ ਕਿਹਾ ਕਿ ਅਮਿਤ ਸ਼ਾਹ ਵੱਲੋਂ ਜੋ ਡਾਕਟਰ ਅੰਬੇਦਕਰ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ ਗਈ ਹੈ, ਉਸ ਦਾ ਦਲਿਤ ਸਮਾਜ ਵਿੱਚ ਬਹੁਤ ਜ਼ਿਆਦਾ ਰੋਸ ਹੈ। ਜਿੰਨੀ ਦੇਰ ਤੱਕ ਉਹ ਪੂਰੇ ਸਮਾਜ ਤੋਂ ਮਾਫੀ ਨਹੀਂ ਮੰਗਦੇ, ਸਾਡਾ ਰੋਸ ਇਸੇ ਤਰ੍ਹਾਂ ਜਾਰੀ ਰਹੇਗਾ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਮੈਂ ਜ਼ਿਲ੍ਹਾ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਰਜਿਸਟਰ ਪੰਜਾਬ। ਅੱਜ ਅਸੀਂ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜੀ ਗਾਂਧੀ ਚੌਂਕ ਵਿਖੇ। ਇਹ ਅਸੀਂ ਪਹਿਲਾਂ ਨਹਿਰੂ ਗੇਟ ਵਿਖੇ ਇਕੱਠੇ ਹੋਏ ਸੀਗੇ। ਇਹ ਸੱਦਾ ਜਿਹੜਾ ਹੈ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਹੀ, ਲੇਕਿਨ ਜਿਹੜਾ ਕਾਫਲਾ ਆਇਆ ਹੈ ਉਹ ਸਭ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਭਾਗ ਲਿਆ। ਐਸਸੀ, ਬੀਸੀ, ਓਬੀਸੀ, ਵਾਲਮੀਕ ਭਾਈਚਾਰਾ ਹੈ, ਰੰਗਰੇਟੇ ਗੁਰੂ ਕੇ ਬੇਟੇ, ਮ- ਮਹਾਸ਼ਾ ਭਾਈਚਾਰਾ ਹੈ, ਕਬੀਰ ਪੰਥੀ ਭਾਈਚਾਰਾ ਹੈ। ਇਹ ਕਿਸੇ ਇੱਕ ਦਾ ਮੁ- ਮੁੱਦਾ ਨਹੀਂ ਹੈਗਾ ਜੀ। ਇਹ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜੀਵਨੀ ਦੇ ਉੱਤੇ ਇੱਕ ਬਹੁਤ ਹੀ ਨਿੰਦਣਯੋਗ ਟਿੱਪਣੀ ਕੀਤੀ ਗਈ ਹੈ, ਜੋ ਇਹ ਸਮਾਜ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦਾ। ਔਰ ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਆਏ ਦਿਨ ਹੀ ਸਾਲ ਪੈਂਦਾ ਕੋਈ ਨਾ ਕੋਈ ਨਾ ਸਾਨੂੰ ਚੁੰਡੀ ਭੋਰਦੇ ਨੇ। ਚੁੰਡੀ ਭੋਰ ਦੇਣ ਦਾ ਮਤਲਬ ਕੀ ਕਿ ਸਾਨੂੰ ਦੇਖਦੇ ਵੀ ਇਹ ਇਕੱਠੇ ਹੀ ਨੇ। ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇਕੱਠੇ ਹੀ ਹਾਂ ਔਰ ਇਕੱਠੇ ਹੀ ਰਹਿਣਾ। ਇਹ ਕਦੀ ਕੋਈ ਮੁੱਦਾ, ਕਦੀ ਤੁਗਲਕਾਬਾਦ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਤੋੜ ਦਿੱਤਾ, ਕਦੀ S C B S C S T act ਤੋੜ ਕੇ ਸਾਨੂੰ ਚੈੱਕ ਕੀਤਾ। ਇਹ ਚੈੱਕ ਕਰਦੇ ਸਾਨੂੰ।
ਇਹ ਗ- ਇਹ ਗਣਵਤੀ ਕਰਦਾ ਕੌਣ ਪਿਆ ਵਾ?
ਇਹ ਸੈਂਟਰ ਸਰਕਾਰ ਜੀ, ਜੋ ਜੋ ਕੁਛ ਵੀ ਹੋ ਰਿਹਾ ਸੈਂਟਰ ਸਰਕਾਰ ਦੀ ਸ਼ਹਿ ਤੇ ਹੋ ਰਿਹਾ। ਅਮਿਤ ਸ਼ਾਹ ਵੀ ਤੇ ਸੈਂਟਰ ਸਰਕਾਰ ਦਾ ਗ੍ਰਹਿ ਮੰਤਰੀ ਹੈ, ਕੇਂਦਰ ਸਰਕਾਰ ਦਾ ਗ੍ਰਹਿ ਮੰਤਰੀ ਹੈ। ਔਰ ਕੋਈ ਬਹੁਤ ਵਧੀਆ ਗੱਲ ਨਹੀਂ ਹੈਗੀ, ਇੱਕ ਐਡੇ ਵੱਡੇ ਮਹਾਨ ਰਹਿਬਰ ਨੂੰ, ਜਿਹਨੂੰ ਬਾਹਰਲੀਆਂ ਕੰਟਰੀਆਂ ਵਿੱਚ ਵੀ ਇੰਨਾ ਮਾਨ ਸਨਮਾਨ ਮਿਲ ਰਿਹਾ, ਇਹ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਹੋਰ ਗੱਲ ਕੋਈ ਨਹੀਂ, ਇਹ ਨੀਵਾਂ ਦਿਖਾਉਣ ਵਾਸਤੇ ਇਹ ਕੁਛ ਕਰ।
ਤੁਸੀਂ ਕੀ ਚਾਹੁੰਦੇ ਹੋ?
ਸੰਸਦ ਦੇ ਬਾਹਰ ਉਹਨਾਂ ਦਾ ਬੁੱਤ ਲੱਗਾ ਹੋਇਆ ਸੀ, ਉਹ ਵੀ ਲਾਹ ਦਿੱਤਾ ਗਿਆ, ਜਦ ਕਿ ਬਾਹਰਲੀਆਂ ਕੰਟਰੀਆਂ 'ਚ ਉਹਨਾਂ ਦਾ ਬੁੱਤ ਲੱਗ ਰਿਹਾ ਔਰ ਇਹਨਾਂ ਨੇ ਸੰਸਦ ਦੇ ਬਾਹਰ ਉਹਨਾਂ ਦਾ ਬੁੱਤ ਲਾਤਾ। ਇਹ ਕੋਈ ਬਹੁਤ ਵ- ਵਧੀਆ ਗੱਲ ਨਹੀਂ ਹੈਗੀ ਜੀ।
ਅਗਲਾ ਮਿਸ਼ਨ ਕੀ ਹੈ?
ਅਗਲਾ ਮਿਸ਼ਨ ਅਸੀਂ ਚਾਹੁੰਦੇ ਸੀ ਕਿ ਅਮਿਤ ਸ਼ਾਹ ਨੇ ਜਿਹੜੀ ਗਲਤ ਟਿੱਪਣੀ ਕੀਤੀ ਹੈ ਉਹਦੇ ਲਈ ਮਾਫੀ ਮੰਗੇ, ਆਪਣੇ ਬਿਆਨ ਵਾਪਸ ਲਏ ਜਾਂ ਆਪਣੇ ਅਸਤੀਫੇ ਅਹੁਦੇ ਤੋਂ ਅਸਤੀਫਾ ਦੇ। ਔਰ ਅਗਰ ਨਹੀਂ ਇਹ ਗੱਲ ਮੰਨਦੇ ਤੇ ਇਹ ਪ੍ਰੋਟੈਸਟ ਜਿਹੜਾ ਹੋਰ ਤੇਜ਼ ਕੀਤਾ ਜਾਏਗਾ। ਹਰ ਪਿੰਡ, ਹਰ ਗਲੀ, ਹਰ ਮੁਹੱਲੇ ਵਿੱਚ ਐਸੇ ਪ੍ਰੋਟੈਸਟ ਹੋਏਗਾ। ਲੇਕਿਨ ਅਸੀਂ ਇੱਕ ਹੋਰ ਵੀ ਗੱਲ ਦੱਸ ਦੇਣੀ- ਦੇਣਾ ਚਾਹੁੰਦੇ ਹਾਂ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਜਿਹੜਾ ਵੀ ਪ੍ਰੋਟੈਸਟ ਹੋਏਗਾ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੋਏਗਾ, ਬਾਬਾ ਸਾਹਿਬ ਦੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਹੋਏਗਾ ਜੀ।
ਮੈਂ ਰਮੇਸ਼, ਨਵੀਂ ਉਡਾਨ ਵੈਲਫੇਅਰ ਸੁਸਾਇਟੀ ਵੱਲੋਂ। ਸਾਡਾ ਅੱਜ ਦਾ ਮੁੱਦਾ ਸੀ ਕਿ ਅਮਿਤ ਸ਼ਾਹ ਨੇ ਜਿਹੜੇ ਬਾਬਾ ਸਾਹਿਬ ਬਾਰੇ ਬੋਲ ਕਬੋਲ ਬੋਲੇ, ਸਾਨੂੰ ਉਹ ਮਨਜ਼ੂਰ ਨਹੀਂ ਹੈਗੇ। ਇਹ ਸਰਕਾਰਾਂ ਦੀ ਇੱਕ ਇਹੋ ਜਿਹੀ ਨਾਮਰਦੀ ਹੈਗੀ ਹੈ ਜਿਹੜੀ ਆਮ ਲੋਕਾਂ ਨੂੰ ਸਮਾਜ ਦੇ ਮੁੱਦਿਆਂ ਤੋਂ ਭਟਕਾ ਰਹੇ ਨੇ ਕਿ ਜਿਹੜੇ ਸਮਾਜ ਦੇ ਵਿੱਚ ਇਹਨਾਂ ਕੋਲ ਨਾਕਾਮੀਆਂ ਹੋਣ ਡਈ ਦੀਆਂ ਨੇ, ਜਨਤਾ ਦਾ ਧਿਆਨ ਉਹਦੇ ਵੱਲ ਨਾ ਰਹਿ ਕੇ ਇਹਨਾਂ ਦੇ ਮਾੜੇ ਮੋਟੇ ਜਿਹੜੇ ਟੀਚਰਬਾਜ਼ੀਆਂ ਕਰਦੇ ਨੇ, ਜਨਤਾ ਦਾ ਧਿਆਨ ਉਧਰ ਨੂੰ ਖਿੱਚਿਆ ਜਾਵੇ। ਪਰ ਇਹਨਾਂ ਨੂੰ ਸਮਾਜ ਵੱਲ ਧਿਆਨ ਦੇਣਾ ਚਾਹੀਦਾ ਵਾ। ਇਹਨਾਂ ਜੋ ਵੀ ਬਾਬਾ ਸਾਹਿਬ ਬਾਰੇ ਕਿਹਾ, ਉਹ ਨਿੰਦਣਯੋਗ ਹੈ। ਅਸੀਂ ਉਹਦਾ ਵਿਰੋਧ ਕਰਾਂਗੇ ਤੇ ਵਿਰੋਧ ਕਰਦੇ ਰਵਾਂਗੇ। ਜਦੋਂ ਵੀ ਇਹ ਬਾਬਾ ਸਾਹਿਬ ਜਾਂ ਸੰਵਿਧਾਨ ਦੀ ਸਹੁੰ ਚੁੱਕ ਕੇ ਵੀ ਸੰਵਿਧਾਨ ਦੇ ਅਹ, ਨਿਯਮਾਂ ਅਨੁਸਾਰ ਕੰਮ ਨਹੀਂ ਕਰਨਗੇ ਤੇ ਆਪਾਂ ਇਸ ਗੱਲ ਦਾ ਵਿਰੋਧ ਕਰਦੇ ਰਵਾਂਗੇ। ਇਹ ਨਾਕਾਮੀ ਹੈ ਕਿ ਜੇ ਸਾਡੀ ਜੜ ਇੰਨੀ ਅਹ, ਮੂਰਖਤਾ ਭਰੀ ਕੰਮ ਕਰਨ ਡਈ ਦੀ ਹੈ ਤੇ ਜਿਹੜੀ ਅੱਗੋਂ ਕਰੁੰਬਲਾਂ ਹੋਣਗੀਆਂ, ਉਹ ਲੋਕਾਂ ਤੇ ਕੀ ਪ੍ਰਭਾਵ ਪਾਉਣਗੀਆਂ। ਇਹ ਇਹਨਾਂ ਕੋਲ ਕੋਈ ਵੀ ਕੰਮ ਜਿਹੜਾ ਟਾਈਮ ਨਾਲ ਨਹੀਂ ਹੋਣ ਡਿਆ। ਜੇ ਸਾਡੇ ਪੰਜਾਬ 'ਚ ਨਸ਼ਾ ਵਿਕ ਰਿਹਾ, ਚਿੱਟਾ ਵਿਕ ਰਿਹਾ ਵਾ, ਤੇ ਉਹਦੇ ਬਾਰੇ ਇਹ ਕੋਈ ਰੋਕ ਨਹੀਂ ਲਾ ਸਕੇ, ਨਾ ਇਹਨਾਂ ਕੋਲ ਰੋਕ ਲੱਗਦੀ ਏ। ਇਹ ਬਾਂਦਰ ਵਾਲੀਆਂ ਟਪੂਸੀਆਂ ਮਾਰਦੇ ਨੇ, ਪਰ ਇਹਨਾਂ ਕੋਲ ਕੰਮ ਕੋਈ ਨਹੀਂ ਹੁੰਦਾ। ਜੋ ਅਸੀਂ ਡਿਮਾਂਡਾਂ ਨਹੀਂ ਕਰਦੇ, ਉਹ ਸਾਨੂੰ ਦਿੱਤੀਆਂ ਜਾਂਦੀਆਂ ਨੇ, ਜਿਵੇਂ ਜਨਾਨੀਆਂ ਦਾ ਬੱਸ ਬੱਸ ਸਫ਼ਰ ਫ੍ਰੀ ਕਰ ਦਿੱਤਾ। ਮੈਨੂੰ ਦੱਸੋ ਕਿਹਨੇ ਐਪਲੀਕੇਸ਼ਨ ਪਾਈ ਸੀ? ਇਸ ਕਰਕੇ ਜਨਤਾ ਦਾ ਸਿਰਫ ਧਿਆਨ ਭਟਕਾਣ ਮਾਰਿਆ ਇਹੋ ਜਿਹੇ ਨਾ ਆਵਾ ਊਤ ਕੰਮ ਕਰਦੇ ਰਹਿੰਦੇ ਨੇ, ਜਿਹੜੇ ਸਾਨੂੰ ਨਹੀਂ ਮਨਜ਼ੂਰ। ਅਸੀਂ ਇਸ ਕਰਕੇ ਅਹ, ਇੱਥੇ ਸਾਹਿਬ ਹੋਰਾਂ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਸਾਡੀਆਂ ਜਿਹੜੀਆਂ ਅਹ, ਆਮ ਲੋਕਾਂ ਦੇ ਕੰਮਾਂ ਵੱਲ ਧਿਆਨ ਦਿੱਤਾ ਜਾਏ, ਕਿ ਉਹਨਾਂ ਨੂੰ ਅਹ, ਰੁਜ਼ਗਾਰ ਵੱਲ ਧਿਆਨ ਦਿੱਤਾ ਜਾਏ, ਉਹਨਾਂ ਨੂੰ ਭਟਕਾਇਆ ਨਾ ਜਾਏ।
ਮੇਰਾ ਨਾਮ ਚਰਨਜੀਤ ਕੌਰ, ਸੁਪਰਡੈਂਟ ਗ੍ਰੇਡ ਦੋ, ਐਸਡੀਐਮ ਆਫਿਸ ਬਟਾਲਾ। ਮੰਗ ਪੱਤਰ ਮੈਂ ਪ੍ਰਾਪਤ ਕਰ ਲਿਆ ਹੈ ਤੇ ਅਸੀਂ ਥਰੂ ਚੈਨਲ ਡੀਸੀ ਗੁਰਦਾਸਪੁਰ ਨੂੰ ਭੇਜਾਂਗੇ, ਉਹਨਾਂ ਰਾਹੀਂ ਜਿਹੜਾ ਆ ਉਹ ਰਾਸ਼ਟਰਪਤੀ ਨੂੰ ਪਹੁੰਚ ਜਾਏਗਾ ਜੀ।